ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਰੂਲਸ ਕਹਿੰਦੇ ਨੇ ਕਿ ਜਿਹੜੀ ਪਾਰਟੀ ਰਜਿਸਟਰ ਹੋ ਗਈ, ਜਿੱਦਾਂ ਸਾਨੂੰ ਹੁਣ ਸਰਟੀਫਿਕੇਟ ਮਿਲ ਗਿਆ ਪੰਜਾਬ ਏਕਤਾ ਪਾਰਟੀ, ਅਗਰ ਅਸੀਂ 5% ਤੋਂ ਜ਼ਿਆਦਾ ਸੀਟਾਂ ਲੜਾਂਗੇ ਸਟੇਟ ਦੀਆਂ, ਜਿੱਦਾਂ 13 ਨੇ, 13 ਚੋਂ 5 ਪੈਸੇ ਬਣ ਜਾਂਦੀ, ਕੈਲਕੂਲੇਟ ਕਰ ਲਓ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਅਸੀਂ ਤਿੰਨ ਲੜ ਰਹੇ ਹਾਂ, ਜਿੱਦਾਂ ਮੇਰੀ ਪਾਰਟੀ ਬਠਿੰਡਾ, ਫਰੀਦਕੋਟ ਤੇ ਖਡੂਰ ਸਾਹਿਬ।
ਸਾਹਿਬ।
ਸਾਨੂੰ ਇੱਕ ਕਾਮਨ ਸਿੰਬਲ ਦਊਗਾ ਇਲੈਕਸ਼ਨ ਕਮਿਸ਼ਨ, ਉਹ ਅਸੀਂ ਅਪਲਾਈ ਕਰਤਾ। ਜੇ ਉਹ ਕਾਮਨ ਸਿੰਬਲ ਨਹੀਂ ਦੇਣਗੇ ਤਾਂ ਫਿਰ ਅਸੀਂ ਜਿਹੜਾ ਹੈਗਾ ਰਿਟਰਨਿੰਗ ਆਫੀਸਰ, ਜਦੋਂ ਮੈਂ ਪੇਪਰ ਫਾਈਲ ਕਰੂੰਗਾ, ਉਦੋਂ ਸਾਨੂੰ ਜਿਹੜਾ ਸਿੰਬਲ ਮਿਲੇਗਾ, ਉਹ ਸਿੰਬਲ ਅਸੀਂ ਲੋਕਾਂ ਤੱਕ ਪਹੁੰਚਾਵਾਂਗੇ।
ਹਾਂਜੀ।
ਟਾਈਮ ਬੜਾ ਸ਼ਾਰਟ ਹੈ, ਪਰ ਉਹ ਤੋਂ ਮੈਂ ਲੋਕਾਂ ਨੂੰ ਐਜੂਕੇਟ ਕਰ ਰਿਹਾ ਕਿ ਇਸ ਵਾਰ ਵੋਟ ਮਸ਼ੀਨਾਂ ਦੇ ਉੱਤੇ ਨਾ ਕੈਂਡੀਡੇਟ ਦਾ ਨਾਮ ਹੈ ਤੇ ਕੈਂਡੀਡੇਟ ਦੇ ਨਾਮ ਦੇ ਮੂਹਰੇ ਫੋਟੋ ਵੀ ਹੈ।
ਹਾਂਜੀ।
ਸੋ ਫੋਟੋ ਦੇਖ ਕੇ ਬਟਨ ਦਬਾ ਦਿਓ। ਪਹਿਲਾਂ ਹੁਣ ਸਾਰੇ ਪ੍ਰਚਾਰ 'ਚ 150 ਪਿੰਡ ਅਸੀਂ ਕਵਰ ਕੀਤਾ, ਤਾਂ ਸਾਰਿਆਂ ਨੂੰ ਇਹੀ ਕਹਿ ਰਹੇ ਹਾਂ ਕਿ ਫੋਟੋ ਦੇਖ ਕੇ ਅੱਗੇ ਬਟਨ ਦਬਾ ਦਿਓ, ਤੁਹਾਡੀ ਵੋਟ ਜਿਹੜੀ ਹੈ ਉਹ ਸਾਡੇ ਸਿਰ ਮੱਥੇ ਤੇ ਪਹੁੰਚ ਜਾਵੇ।
ਇਹਦਾ ਸਿੰਬਲ ਲੇਟ ਮਿਲਣ ਦਾ ਕੋਈ ਨੁਕਸਾਨ ਹੋਊਗਾ ਵੀ ਜਿਹਦੇ ਅਲਾਇੰਸ 'ਚ ਦੂਜੀਆਂ ਪਾਰਟੀਆਂ ਜੀ, ਜਿਵੇਂ ਬੀਐਸਪੀ ਉਹਨਾਂ ਕੋਲੇ ਹੈਗਾ ਆਪਦਾ ਹਾਥੀ ਦਾ ਚੋਣ ਨਿਸ਼ਾਨ ਆ, ਸੀਪੀਆਈ ਦਾ ਹੋ ਗਿਆ ਜੀ ਦਾਤੀ ਬੱਲੀ।
ਉਹ ਕਾਰ ਹੈ। ਹਾਂ,
ਤੇ ਐ ਨਹੀਂ ਸੀ ਵੀ ਤੁਸੀਂ ਅਲਾਇੰਸ ਦੇ ਵਿੱਚ ਸੀਗੇ, ਜੇ ਉਹੀ ਚੋਣ ਅਲਾਇੰਸ ਚੋਂ ਲਿੱਤਾ ਜਾਂਦਾ ਕੋਈ ਸਿੰਬਲ?
ਪਰ ਉਹ ਫਿਰ ਨੈਸ਼ਨਲ ਪਾਰਟੀਆਂ ਨੇ। ਜੇ ਮੈਂ ਹਾਥੀ ਦੇ ਚੋਣ ਨਿਸ਼ਾਨ ਤੇ, ਫਿਰ ਤਾਂ ਮੈਂ ਬਹੁਜਨ ਸਮਾਜ ਪਾਰਟੀ ਦਾ ਕੈਂਡੀਡੇਟ ਹੋ ਗਿਆ। ਇਸ ਲਈ ਆਪਣੀ ਪਾਰਟੀ ਦੇ ਹੀ ਲੜਨਾ ਪੈਣਾ ਸੀਗਾ, ਕਿਉਂਕਿ ਸਾਨੂੰ ਫਿਰ ਕਨਫਿਊਜ਼ਨ ਹੋ ਜਾਂਦੀ।
ਠੀਕ।
ਜਿੱਦਾਂ ਮੈਂ ਕਹਿ ਰਿਹਾ ਵਾਂ ਕਿ ਮੈਂ ਪੰਜਾਬ ਏਕਤਾ ਪਾਰਟੀ ਵੱਲੋਂ ਲੜੂੰਗਾ, ਜੇ ਮੈਂ ਹਾਥੀ ਦਾ ਨਿਸ਼ਾਨ ਲੈ ਲੈਂਦਾ ਤੇ ਫਿਰ ਬੀਐਸਪੀ ਦਾ ਨਾਮ ਹੋਣਾ ਸੀ ਉੱਤੇ, ਉਹ ਲੋਕਾਂ 'ਚ ਕਨਫਿਊਜ਼ਨ ਪੈਣੀ ਸੀਗੀ।
ਹਾਂਜੀ। ਠੀਕ ਹੈ ਜੀ। ਕੋਈ ਚੁਆਇਸ ਰੱਖ
ਚੋਇਸ ਸਾਡਾ ਅਸੀਂ ਦਿੱਤਾ ਆਲਰੇਡੀ ਇਲੈਕਸ਼ਨ ਕਮਿਸ਼ਨ ਨੂੰ, ਤਿੰਨ ਨਿਸ਼ਾਨ ਮੰਗਦੇ ਨੇ ਉਹ।
ਮੰਗਦੇ ਹਨ।
ਅਸੀਂ ਸਭ ਤੋਂ ਪਹਿਲੀ ਪ੍ਰੈਫਰੈਂਸ ਦਿੱਤੀ ਹੈ ਟਰੈਕਟਰ, ਕਿਉਂਕਿ ਸਾਡਾ ਕਿਸਾਨਾਂ ਦਾ ਨਿਸ਼ਾਨ ਹੈ, ਤੇ ਇੱਕ ਦੂਜਾ ਦਿੱਤੀ ਟਾਰਚ ਤੇ ਤੀਜੀ ਦਿੱਤੀ ਹਾਕੀ ਸ਼ਾਇਦ, ਪਰ ਪਹਿਲੀ ਸਾਨੂੰ ਉਮੀਦ ਹੈ ਕਿ ਟਰੈਕਟਰ ਹੀ ਮਿਲੂਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਹੋਰ ਆਇਆ ਜੀ ਸਾਹਮਣੇ ਇੱਥੇ ਨਾ, ਜਿਹੜੇ ਲੋਕਲ ਆਫੀਸਰ ਹੈ, ਏਪੀਆਰਓ ਹੈ ਮਾਨਸਾ ਤੇ ਬਠਿੰਡਾ ਚੋਂ ਲੋਕਲ ਰਹਿਣ ਵਾਲਾ, ਇੱਥੇ ਤਾਇਨਾਤ ਹੈ ਜੀ। ਇੱਕ ਡੀਐਸਪੀ ਹੈ ਕਰਨਸ਼ੇਰ ਸਿੰਘ, ਇਹਨਾਂ ਦੇ ਭਤੀਜੇ ਲੱਗਦੇ ਬਾਦਲ।
ਕਰਨ ਸ਼ੇਰ ਦਾ ਤਬਾਦਲਾ ਹੋ ਗਿਆ ਅੱਜ ਵੀ, ਇਹ ਜਿਹੜਾ ਗੋਡੀ ਹੱਥ ਲਾਉਂਦਾ ਸੀ, ਉਹਦਾ ਤਬਾਦਲਾ ਹੋ ਗਿਆ।
ਹਾਂਜੀ। ਗੋਡੀ ਹੱਥ ਲਾਉਂਦਾ ਸੀ। ਹਾਂਜੀ ਹਾਂਜੀ। ਤੇ ਦੂਜੇ ਹੋਰ ਅਫਸਰ ਏਪੀਆਰਓ ਹੈ ਜੀ।
ਜਿਹੜੇ ਲੋਕਲ ਨੇ, ਉਹ ਮੈਂ ਸਮਝਦਾ ਕਿ ਇਲੈਕਸ਼ਨ ਅਗਰ ਸਾਡੇ ਧਿਆਨ 'ਚ ਤੁਸੀਂ ਲੈ ਆਓਗੇ ਤਾਂ ਇਲੈਕਸ਼ਨ ਕਮਿਸ਼ਨ ਨੂੰ ਲਿਖ ਦਿਆਂਗੇ, ਕੋਈ ਵੀ ਅਫਸਰ ਜਿਹੜਾ ਆਪਣੀ ਹੋਮ ਡਿਸਟ੍ਰਿਕਟ 'ਚ ਬੈਠਾ ਜਾਂ ਹੋਮ ਸਬ ਡਿਵੀਜ਼ਨ 'ਚ, ਉਹਨੂੰ ਟ੍ਰਾਂਸਫਰ ਤਾਂ ਕਰਨਾ ਹੀ ਪੈਣਾ ਇਹਨਾਂ ਨੂੰ।
ਹਾਂਜੀ। ਠੀਕ ਹੈ। ਠੀਕ ਹੈ।
ਹੋਰ।
ਧੰਨਵਾਦ।